ਸ਼੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਅਨੁਸਾਰ ਪੌੜੀ ਲਾ ਕੇ ਕੀਰਤਨ ਦੀ ਸਮਾਪਤੀ। ਆ ਆ ਆ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ, ਨਿਹਚਲ ਚੌਰ ਛਤ। ਪੌੜੀ ਵੱਡੀ ਹੂੰ ਵਡਾ ਅਵਾਰ ਦੇ ਰਾਮ ਰੰਗ ਰੰਗ ਅਨੇਕ ਨ ਜਾਵਣ ਜੀਆਂ ਅੰਦਰ ਜੀਉ ਸਭ ਕਿਛ ਜਾਣਦਾ। ਸਭ ਕਿਛ ਤੇਰਾ ਵਸ, ਤੇਰਾ ਘਰ ਭਲਾ, ਤੇਰੇ ਘਰ ਆਨੰਦ ਵਧਾਏ ਤੁਧ ਕਾ। ਮਾਨ ਮਹੱਤਾ ਤੇ ਅਜ ਆਪਣਾ।
ਸਰਬ ਕਲਾ ਭਰਪੂਰ ਜਿਸੈ
ਨਾਨਕ ਦਾਸਨ ਦਾ ਤੁਧ ਆਗੇ ਬਿਨਵੰਤਾ। ਤੇਰਾ ਨਾਮ, ਤੇਰਾ ਨਾਮ, ਤੇਰਾ ਨਾਮ ਸੱਚ ਹੈ ਜੀ। ਵਾਹ।